ਸਰ, ਜਿਹੜੇ ਕਿ ਇੱਕ ਨਸ਼ਾ ਕਰਨ ਤੇ ਸਰ ਵੇਚਣ ਦੇ ਆਦੀ ਨੇ। ਸਰ, ਇਸ ਚੀਜ਼ ਤੋਂ ਮੈਂ ਉਹਨਾਂ ਨੂੰ ਰੋਕਿਆ ਵਾ ਕਿ ਨਾ ਤਾਂ ਮੈਂ ਨਸ਼ਾ ਘਰ 'ਚ ਕਰਨ ਦੇਣਾ ਏ ਤੇ ਨਾ ਮੈਂ ਵੇਚਣ ਦੇਣਾ ਏ। ਸਰ, ਐਸੀ ਚੀਜ਼ ਕਰਕੇ ਪੱਚੀ ਅਕਤੂਬਰ ਨੂੰ ਸਰ ਬਹੁਤ ਕਲੇਸ਼ ਸਾਡਾ ਵੱਧ ਗਿਆ ਸੀ, ਜਿਹਦੇ ਕਰਕੇ ਸਰ ਮੈਂ ਵਿਜੇ ਨਗਰ ਪੁਲਿਸ ਚੌਂਕੀ ਗਈ ਸੀ। ਸਰ, ਪੁਲਿਸ ਵਾਲੇ ਆਏ, ਸਰ ਇੱਕ ਬੈੱਡ ਦੀ ਤਲਾਸ਼ੀ ਲਿੱਤੀ ਗਈ ਆ, ਉਹਦੇ ਵਿੱਚ ਉਹਨਾਂ ਨੇ ਕੰਡਾ, ਸਮਾਨ ਤੇ ਲਿਫਾਫੇ ਬਰਾਮਦ ਕੀਤੇ ਨੇ। ਛੇ ਤੋਂ ਸੱਤ ਮਹੀਨੇ ਹੋ ਗਏ ਸਰ, ਇੱਕ ਅਲੱਗ ਹੀ ਤਰ੍ਹਾਂ ਦਾ ਸਰ ਇਹਨੇ ਬੈੱਡ ਬਣਵਾਇਆ ਸੀ ਸਰ, ਜਿਹੜਾ ਘਰ 'ਚ ਲੈ ਕੇ ਆਇਆ ਸੀ। ਸਰ ਸ ਪਹਿਲਾਂ ਘਰ ਵਿੱਚ ਇੰਨੀ ਤੰਗੀ ਆ ਰਹੀ ਸੀ ਕਿ ਸਰ ਸਾਡਾ ਉਹ ਚੀਜ਼ ਲੈਣੀ ਬਣਦੀ ਨਹੀਂ ਸੀ, ਲੇਕਿਨ ਜਦੋਂ ਇਹ ਲੈ ਕੇ ਆਇਆ ਵਾ ਸਰ, ਉਦੋਂ ਮੈਨੂੰ ਸ਼ੱਕ ਹੋਇਆ ਸਰ, ਕਿਉਂਕਿ ਉਹ ਕਮਰੇ ਵਿੱਚ ਜਿੱਥੇ ਰੱਖਿਆ ਸੀ ਉੱਥੇ ਇਹ ਦੋ ਦੋ ਤਿੰਨ ਤਿੰਨ ਘੰਟੇ ਬਤੀਤ ਕਰਦਾ ਸੀ। ਸਰ, ਇਸ ਕਰਕੇ ਮੈਨੂੰ ਸ਼ੱਕ ਹੋਇਆ ਕਿ ਇਹ ਕੁਛ ਹੈਗਾ ਇਹਦੇ ਵਿੱਚ ਸਰ, ਲੇਕਿਨ ਮੇਰੇ ਕੋਲ ਕਦੀ ਬੈੱਡ ਖੁੱਲਿਆ ਨਹੀਂ। ਪੁਲਿਸ ਵਾਲੇ ਆਏ, ਉਹਨਾਂ ਨੇ ਉਹ ਬੈੱਡ ਤੋੜ।
ਤਾਂ ਇਸ ਵੇਲੇ ਅਸੀਂ ਪਹਿਲਾਂ ਤੁਹਾਨੂੰ ਘਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਤਾਂ ਤੁਸੀਂ ਵੇਖ ਸਕਦੇ ਹੋ ਕਿ ਜਿਸ ਜਗ੍ਹਾ ਦੇ ਉੱਪਰ ਨੌਜਵਾਨਾਂ ਦੇ ਵੱਲੋਂ ਆ ਕੇ ਪੌੜੀ ਲਗਾਈ ਜਾਂਦੀ ਹੈ, ਤਾਂ ਉਹ ਵੀ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਪਰ ਜਿਹੜੇ ਨੌਜਵਾਨ ਨੇ ਗਲੀ ਦੇ ਵਿੱਚ ਆਉਂਦੇ ਨੇ, ਤਾਂ ਉਹਨਾਂ ਦੇ ਵੱਲੋਂ ਪਹਿਲਾਂ ਇਸ ਜਗ੍ਹਾ ਦੇ ਉੱਪਰ ਪੌੜੀ ਲਗਾ ਦਿੱਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਤਿੰਨ ਨੌਜਵਾਨ ਪੌੜੀ ਦੇ ਰਾਹੀਂ ਉੱਪਰ ਆਉਂਦੇ ਨੇ। ਤਾਂ ਉੱਪਰ ਐਂਟਰ ਹੋਣ ਤੋਂ ਬਾਅਦ ਉਹਨਾਂ ਦੇ ਵੱਲੋਂ ਉੱਪਰ ਆ ਕੇ ਪਹਿਲਾਂ ਇਸ ਦਰਵਾਜ਼ੇ ਨੂੰ ਪੂਰੀ ਚੰਗੀ ਤਰੀਕੇ ਦੇ ਨਾਲ ਤੋੜਿਆ ਜਾਂਦਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਦਰਵਾਜ਼ਾ ਤੋੜਨ ਤੋਂ ਬਾਅਦ ਉਹ ਇਸ ਘਰ ਦੇ ਅੰਦਰ ਐਂਟਰ ਹੁੰਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੀ ਵਾਈਫ ਬਿਲਕੁਲ ਸਾਡੇ ਨਾਲ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਤਾਂ ਉਸ ਤੋਂ ਪਹਿਲਾਂ ਤੁਹਾਨੂੰ ਲਗਾਤਾਰ ਤਸਵੀਰਾਂ ਸਾਂਝੀਆਂ ਕਰਦੇ ਪਏ ਕਿਸ ਤਰ੍ਹਾਂ ਜਿਹੜੇ ਹਾਲਾਤ ਨੇ ਇਹਨਾਂ ਨੌਜਵਾਨਾਂ ਦੇ ਵੱਲੋਂ ਆ ਕੇ ਬਣਾਏ ਗਏ ਨੇ, ਪੂਰੀ ਭੰਨ ਤੋੜ ਕੀਤੀ ਜਾਂਦੀ ਆ, ਉਸ ਤੋਂ ਬਾਅਦ ਸ਼ਰੇਆਮ ਲਲਕਾਰੇ ਮਾਰੇ ਜਾਂਦੇ ਨੇ, ਜਿਸ ਦੀ ਇੱਕ ਵੀਡੀਓ ਵੀ ਬਣਾਈ ਗਈ ਆ। ਤਾਂ ਇਹਨਾਂ ਦੇ ਬਿਲਕੁਲ ਸਾਹਮਣੇ ਜਿਹੜਾ ਘਰ ਹੈ, ਤਾਂ ਉਸਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦੇ ਵੱਲੋਂ ਪੂਰੀ ਵੀਡੀਓ ਬਣਾ ਲਿੱਤੀ ਜਾਂਦੀ ਹੈ, ਜਿਹਦੇ ਵਿੱਚ ਸਭ ਕੁਝ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਤਾਂ ਮੈਡਮ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਮੈਡਮ, ਕੀ ਨਾਮ ਆ ਜੀ ਪਹਿਲਾਂ ਆਪਣਾ
ਮੈਮ ਸਰ, ਮੇਰਾ ਨਾਮ ਮੋਨਿਕਾ ਸ਼ਰਮਾ ਹੈ। ਤੇ ਸਰ, ਮੈਂ ਜਵਾਹਰ ਨਗਰ ਬੋਹੜਵਾਲਾ ਸ਼ਿਵਾਲਾ ਦੀ ਸਰ ਰਹਿਣ ਵਾਲੀ ਹਾਂ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਮੇਰੇ ਪਤੀ ਅਮਨਦੀਪ ਸਿੰਘ ਹੈ ਸਰ, ਜਿਹੜੇ ਕਿ ਇੱਕ ਨਸ਼ਾ ਕਰਨ ਤੇ ਸਰ ਵੇਚਣ ਦੇ ਆਦੀ ਨੇ। ਸਰ, ਇਸ ਚੀਜ਼ ਤੋਂ ਮੈਂ ਉਹਨਾਂ ਨੂੰ ਰੋਕਿਆ ਵਾ ਕਿ ਨਾ ਤਾਂ ਮੈਂ ਨਸ਼ਾ ਘਰ 'ਚ ਕਰਨ ਦੇਣਾ ਏ ਤੇ ਨਾ ਮੈਂ ਵੇਚਣ ਦੇਣਾ ਏ। ਸਰ, ਐਸੀ ਚੀਜ਼ ਕਰਕੇ ਪੱਚੀ ਅਕਤੂਬਰ ਨੂੰ ਸਰ ਬਹੁਤ ਕਲੇਸ਼ ਸਾਡਾ ਵੱਧ ਗਿਆ ਸੀ, ਜਿਹਦੇ ਕਰਕੇ ਸਰ ਮੈਂ ਵਿਜੇ ਨਗਰ ਪੁਲਿਸ ਚੌਂਕੀ ਗਈ ਸੀ। ਸਰ, ਪੁਲਿਸ ਵਾਲੇ ਆਏ, ਸਰ ਇੱਕ ਬੈੱਡ ਦੀ ਤਲਾਸ਼ੀ ਲਿੱਤੀ ਗਈ ਆ, ਉਹਦੇ ਵਿੱਚ ਉਹਨਾਂ ਨੇ ਕੰਡਾ, ਸਮਾਨ ਤੇ ਲਿਫਾਫੇ ਬਰਾਮਦ ਕੀਤੇ ਨੇ, ਤੇ ਪਰ ਸਰ ਇਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਸਰ, ਇਸ ਤੋਂ ਬਾਅਦ ਇਹ ਭਗੌੜਾ ਰਿਹਾ ਏ।
ਤਾਂ ਕਿੰਨੇ ਸਮੇਂ ਤੋਂ ਲਗਾਤਾਰ ਇਹਨਾਂ ਦੇ ਵੱਲੋਂ ਜਿਹੜਾ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਨਸ਼ਾ ਵੇਚਿਆ ਜਾ ਰਿਹਾ?
ਸਰ, ਛੇ ਤੋਂ ਸੱਤ ਮਹੀਨੇ ਹੋ ਗਏ ਸਰ, ਇੱਕ ਅਲੱਗ ਹੀ ਤਰ੍ਹਾਂ ਦਾ ਸਰ ਇਹਨੇ ਬੈੱਡ ਬਣਵਾਇਆ ਸੀ ਸਰ, ਜਿਹੜਾ ਘਰ 'ਚ ਲੈ ਕੇ ਆਇਆ ਸੀ।
ਸਰ ਸਭ ਪਹਿਲਾਂ ਘਰ ਵਿੱਚ ਇੰਨੀ ਤੰਗੀ ਆ ਰਹੀ ਸੀ ਕਿ ਸਰ ਸਾਡਾ ਉਹ ਚੀਜ਼ ਲੈਣੀ ਬਣਦੀ ਨਹੀਂ ਸੀ, ਲੇਕਿਨ ਜਦੋਂ ਇਹ ਲੈ ਕੇ ਆਇਆ ਵਾ ਸਰ, ਉਦੋਂ ਮੈਨੂੰ ਸ਼ੱਕ ਹੋਇਆ ਸਰ, ਕਿਉਂਕਿ ਉਹ ਕਮਰੇ ਵਿੱਚ ਜਿੱਥੇ ਰੱਖਿਆ ਸੀ ਉੱਥੇ ਇਹ ਦੋ ਦੋ ਤਿੰਨ ਤਿੰਨ ਘੰਟੇ ਬਤੀਤ ਕਰਦਾ ਸੀ। ਸਰ ਇਸ ਕਰਕੇ ਮੈਨੂੰ ਸ਼ੱਕ ਹੋਇਆ ਕਿ ਇਹ ਕੁਛ ਹੈਗਾ ਇਹਦੇ ਵਿੱਚ ਸਰ, ਲੇਕਿਨ ਮੇਰੇ ਕੋਲ ਕਦੀ ਬੈੱਡ ਖੁੱਲਿਆ ਨਹੀਂ। ਪੁਲਿਸ ਵਾਲੇ ਆਏ, ਉਹਨਾਂ ਨੇ ਉਹ ਬੈੱਡ ਤੋੜਿਆ ਵਾ, ਤੋੜ ਕੇ ਉਹਨਾਂ ਨੇ ਉਹ ਸਾਰੀ ਚੀਜ਼ ਬਰਾਮਦ ਕੀਤੀ ਹੈ, ਲੇਕਿਨ ਸਰ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਤੋਂ ਬਾਅਦ ਸਰ ਦੋ ਦੋ ਵਾਰੀ ਇਹ ਘਰ 'ਚ ਆਇਆ ਵਾ, ਇੱਕ ਵਾਰੀ ਸਰ ਡੇਢ ਵਜੇ, ਇੱਕ ਡੇਢ ਵਜੇ, ਇੱਕ ਵਾਰੀ ਸਰ ਸਾਢੇ ਬਾਰਾਂ ਵਜੇ ਆਇਆ ਵਾ। ਦਰਵਾਜ਼ੇ ਭੰਨਦਾ ਵਾ ਮੇਰੇ ਮੇਰੇ ਮੰਮੀ ਹੋਣਾ ਦੇ, ਮੇਰੇ ਦੀਦੀ ਹੋਣਾ ਦੇ ਦਰਵਾਜ਼ੇ ਭੰਨਦਾ ਏ, ਰਾਤੀ ਧਮਕੀਆਂ ਦੇ ਕੇ ਜਾਂਦਾ ਵਾ। ਸਰ ਮੈਂ ਪੁਲਿਸ ਕੇਸ ਵੀ ਕੀਤਾ ਹੋਇਆ ਵਾ, ਸਰ ਮੇਰਾ ਪੁਲਿਸ ਕੇਸ ਚੱਲਦਾ ਪਿਆ ਵਾ। ਸਰ ਪਹਿਲੀ ਤਰੀਕ ਪਈ ਆ, ਉਹਦੇ ਵਿੱਚ ਇਹਨਾਂ ਦਾ ਕੋਈ ਪਰਿਵਾਰਿਕ ਮੈਂਬਰ ਜਾਂ ਇਹ ਆਪ ਕੋਈ ਨਹੀਂ ਆਇਆ। ਇਹ ਕੱਲ੍ਹ ਸਾਢੇ ਪੰਜ ਵਜੇ ਆਪਣੇ ਸੱਤ ਦੋਸਤਾਂ ਨਾਲ ਆਇਆ ਵਾ, ਪੌੜੀ ਲਗਾ ਕੇ ਉੱਤੇ ਚੜ੍ਹਿਆ। ਸਰ ਇਹਨਾਂ ਨੇ ਤੋੜ ਭੰਨ ਕੀਤੀ ਆ, ਰਾਡਾਂ ਮਾਰੀਆਂ ਨੇ, ਉੱਚੀ ਉੱਚੀ ਇੱਥੇ ਚੀਕਾਂ ਮਾਰੀਆਂ ਨੇ। ਸਰ ਆਹ ਤੁਸੀਂ ਵੇਖ ਸਕਦੇ ਹੋ ਦਰਵਾਜ਼ਾ, ਸਰ ਉੱਤੋਂ ਐਡੀਆਂ ਆਵਾਜ਼ਾਂ ਆ ਰਹੀਆਂ ਸੀ। ਸਰ ਇਹਨਾਂ ਦੇ ਫਿਰ ਥੱਲੇ ਜਿਹੜੇ ਦੋਸਤ ਖੜੇ ਸੀ, ਮੇਰੇ ਦੀਦੀ ਹੋਣੀ ਉੱਪਰ ਆਪਣੇ ਬਨੇਰੇ ਤੇ ਖੜੇ ਸੀ, ਉਹਨਾਂ ਵੱਲੋਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਕਿ ਮੈਡਮ ਜੇ ਤੁਹਾਨੂੰ ਸਾਡੇ ਨਾਮ ਪਤਾ ਲੱਗ ਜਾਣ। ਇੱਕ ਸਰਦਾਰ ਜੀ ਸੀ, ਉਹਨਾਂ ਨੇ ਪੱਗ ਬੰਨੀ ਸੀ, ਤੇ ਇੱਕ ਜਿਨ੍ਹਾਂ ਦੇ ਵਾਲ ਨਹੀਂ ਸੀ, ਗੰਜੇ ਸੀ, ਉਹ ਕਹਿ ਰਹੇ ਸੀ ਕਿ ਜੇ ਤੁਹਾਨੂੰ ਸਾਡੇ ਨਾਮ ਪਤਾ ਲੱਗ ਜਾਂਦਾ ਤੁਸੀਂ ਆਪਣੀ ਗਲੀਆਂ ਵੀ ਖਾਲੀ ਕਰ ਜਾਓਗੇ, ਤੁਸੀਂ ਆਪਣੇ ਮਕਾਨ ਵੀ ਖਾਲੀ ਕਰ ਜਾਓਗੇ। ਜਿਹੜੇ ਮੈਨੂੰ ਜਿਨ੍ਹਾਂ ਦੀ ਪਛਾਣ ਸੀ, ਇੱਕ ਤਾਂ ਇਹਨਾਂ ਦੇ ਨਾਲ ਪ੍ਰਿੰਸ ਕੁਮਾਰ ਲੋਲਾ ਸੀ, ਇੱਕ ਗੋਪੀ ਸੀ, ਇੱਕ ਬੰਟੀ ਮਜੀਠੇ ਵਾਲਾ ਇਹਦਾ ਫਰੈਂਡ ਸੀ, ਤੇ ਬਾਕੀ ਸਰ ਤਿੰਨ ਤੋਂ ਚਾਰ ਦੋਸਤ ਜਿਹੜੇ ਆਏ ਨੇ ਮੈਨੂੰ ਪਛਾਣ ਨਹੀਂ ਹੈ। ਦਾਤਰ ਸਰ ਇਹਨਾਂ ਦੇ ਕੋਲ ਸੀ, ਤਿੰਨ ਚਾਰ ਰਾਡਾਂ ਇਹਨਾਂ ਦੇ ਕੋਲ ਸੀ। ਹਾਂਜੀ।
ਕਾਰਨ ਕੀ ਹੈ, ਕਿਉਂ ਤੁਹਾਡੇ ਘਰ ਦੇ ਉੱਪਰ ਲਗਾਤਾਰ ਇਹਨਾਂ ਵੱਲੋਂ ਹਮਲਾ ਕੀਤਾ ਜਾਂਦਾ? ਜੇਕਰ ਗੱਲ ਕਰੀਏ, ਤੁਹਾਡੇ ਵੱਲੋਂ ਦੱਸਿਆ ਗਿਆ ਕਿ ਪਹਿਲਾਂ ਵੀ ਦੋ ਵਾਰ ਇਸੇ ਤਰੀਕੇ ਦੇ ਨਾਲ ਹਮਲਾ ਕਰ ਚੁੱਕੇ ਨੇ।
ਸਰ ਉਹ ਚਾਹੁੰਦਾ ਹੈ ਕਿ ਮੈਂ ਘਰ 'ਚ ਬਹਿ ਕੇ ਸਮਾਨ ਵੇਚਾਂ ਵੀ, ਤੇ ਮੈਂ ਘਰ 'ਚ ਬਹਿ ਕੇ ਸਮਾਨ ਪੀਵਾਂ ਵੀ, ਤੇ ਮੈਨੂੰ ਕੋਈ ਰੋਕੇ ਨਾ। ਕਿਉਂਕਿ ਸਰ ਜੇ ਮੈਂ ਅੱਜ ਨੂੰ ਇਹਨੂੰ ਵੇਚਣ ਤੋਂ ਨਹੀਂ ਰੋਕਦੀ, ਸਰ ਕੱਲ੍ਹ ਨੂੰ ਪੁਲਿਸ ਇਨਵੈਸਟੀਗੇਸ਼ਨ ਹੋਏਗੀ, ਉਹਨਾਂ ਨੇ ਮੈਨੂੰ ਵੀ ਫੜਨਾ ਵਾ ਕਿ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ। ਸਰ ਅੱਜ ਜੇ ਮੈਂ ਦੱਸਿਆ ਵਾ, ਮੈਂ ਖੁੱਲ੍ਹੇਆਮ ਕਹਿ ਨਹੀਂ ਕਿ ਸਰ ਆਹ ਵੇਚਦਾ ਪਿਆ, ਇਹਨੂੰ ਫੜੋ, ਲੇਕਿਨ ਉਹਨੂੰ ਫੜਿਆ ਵੀ ਨਹੀਂ ਜਾ ਰਿਹਾ, ਕੁਛ ਨਹੀਂ ਇਹਦੇ ਖਿਲਾਫ ਹੋ ਰਿਹਾ, ਹਾਲਾਂਕਿ ਪੂਰੇ ਸਬੂਤ ਵੀ ਦਿੱਤੇ ਗਏ ਨੇ। ਤੇ ਸਰ ਮੈਂ ਉਹਦੀ ਭਾਗੀਦਾਰ ਨਹੀਂ ਸੀ ਬਣਨਾ ਚਾਹੁੰਦੀ, ਇਸ ਕਰਕੇ ਸਰ ਹਮਲੇ ਹੋ ਰਹੇ ਨੇ ਕਿ ਮੈਂ ਘਰ 'ਚ ਆਵਾਂ ਕਿ ਮੈਨੂੰ ਕੋਈ ਰੋ ਰੋਕ ਟੋਕ ਨਾ ਹੋਵੇ, ਸਮਾਨ ਪੀਵਾਂ, ਵੇਚਾਂ, ਜੋ ਮਰਜ਼ੀ ਕਰਾਂ। ਜੀ ਸਰ।
ਤਾਂ ਤੁਹਾਡੀ ਲਵ ਮੈਰਿਜ ਇਹਨਾਂ ਨਾਲ?
ਜੀ ਸਰ, ਮੇਰੀ ਲਵ ਕਮ ਅਰੇਂਜ ਸੀ, ਮੇਰੇ ਪੇਰੈਂਟਸ ਦੀ ਰਜ਼ਾਮੰਦੀ, ਮੇਰੇ ਘਰਦਿਆਂ ਦੀ ਰਜ਼ਾਮੰਦੀ ਨਾਲ ਸਰ ਮੈਰਿਜ ਹੋਈ ਸੀ।
ਤਾਂ ਜੇਕਰ ਤੁਹਾਡੀ ਲਵ ਮੈਰਿਜ ਆ, ਬਾਅਦ ਵਿੱਚ ਅਰੇਂਜ ਹੋ ਗਈ, ਕੀ ਉਦੋਂ ਨੀ ਤੁਹਾਨੂੰ ਪਤਾ ਲੱਗਾ ਕਿ ਇਹ ਨਸ਼ਾ ਕਰਦਾ ਹੈ ਜਾਂ ਫਿਰ ਨਸ਼ਾ ਵੇਚਦਾ ਹੈ?
ਸਰ ਮੈਨੂੰ ਪਤਾ ਲੱਗ ਗਿਆ ਸੀ ਸਰ, ਜਦੋਂ ਮੈਂ ਆਪਣਾ ਕਾਲਜ ਜਾਂਦੀ ਸੀ, ਮੈਂ ਜਦੋਂ ਘਰ ਆਉਂਦੀ ਸੀ ਸਰ, ਘਰ ਵਿੱਚ ਬਹੁਤ ਗੰਦੀ ਤਰ੍ਹਾਂ ਦੀ ਸਮੈਲ ਹੁੰਦੀ ਸੀ, ਬਹੁਤ ਗੰਦੀ ਤਰ੍ਹਾਂ ਦੀ। ਸਰ ਇਹ ਬਾਥਰੂਮ ਵਿੱਚ ਵੜਦਾ ਸੀ, ਇਹਦੇ ਲਾਈਟਰ ਦੀਆਂ ਬਹੁਤ ਵਧੀਆ ਆਵਾਜ਼ਾਂ ਆਉਂਦੀਆਂ ਸੀ। ਸਰ ਜੇ ਬੰਦਾ ਕੋਈ ਸਿਗਰਟ ਪੀਂਦਾ, ਕੋਈ ਇੱਕ ਵਾਰੀ ਲਾਈਟਰ ਬਲਦਾ, ਕੋਈ ਦੋ ਵਾਰੀ, ਸਰ ਇਹਦਾ ਲਗਾਤਾਰ ਲਾਈਟਰ ਬਲਦਾ ਹੁੰਦਾ ਸੀ, ਜਿਹਦੇ ਬਾਰੇ ਮੈਂ ਆਪਣੀ ਸੱਸ ਗੁਰਮੀਤ ਕੌਰ ਜੀ ਨੂੰ ਕਹਿੰਦੀ ਹੁੰਦੀ ਸੀ ਕਿ ਮੰਮੀ ਆਹ ਲਾਈਟਰ ਦੇ ਅੰਦਰ ਬਹੁਤ ਆਵਾਜ਼ਾਂ ਆਉਂਦੀਆਂ, ਤੁਸੀਂ ਤਾਂ ਘਰ ਹੁੰਦੇ ਹੋ, ਤੁਹਾਨੂੰ ਤਾਂ ਪਤਾ ਹੋਏਗਾ, ਸਾਰਾ ਦਿਨ ਤੁਹਾਡੇ ਕੋਲ ਰਹਿੰਦਾ ਏ। ਲੇਕਿਨ ਉਹਨਾਂ ਵੱਲੋਂ ਆਹ ਗੱਲ ਲੁਕਾਈ ਜਾਂਦੀ ਸੀ ਕਿ ਉਹਨਾਂ ਨੂੰ ਸਭ ਪਤਾ ਸੀ, ਮੇਰੀ ਸੱਸ ਗੁਰਮੀਤ ਕੌਰ ਨੂੰ, ਉਹਨਾਂ ਦੀ ਬੇਟੀ ਕਮਲਪ੍ਰੀਤ ਕੌਰ ਨੂੰ, ਮੇਰਾ ਜੇਠ ਸੀ ਜਸਪ੍ਰੀਤ ਸਿੰਘ, ਉਹਨਾਂ ਦੀ ਹੈਗੀ ਸੀ ਭਰਜਾਈ ਇਹਨਾਂ ਦੀ।
ਉਹਨਾਂ ਨੂੰ ਸਭ ਨੂੰ ਪਤਾ ਸੀ, ਲੇਕਿਨ ਉਹਨਾਂ ਵੱਲੋਂ ਆਹ ਗੱਲ ਲੁਕਾਈ ਗਈ ਬਾਅਦ ਚੋਂ। ਸਰ, ਐਸੇ ਕਰਕੇ ਮੈਂ ਜੌਬ ਛੱਡੀ ਆ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਤਾਂ ਮੈਡਮ, ਤੁਹਾਡੇ ਘਰ ਦੇ ਵਿੱਚੋਂ ਕੀ ਕੁਝ ਲੈ ਗਏ ਨੇ ਜੀ ਜਿਹੜੇ ਨੌਜਵਾਨ ਕੋਠੇ ਦੇ ਰਾਹੀਂ ਬੂਹਾ ਤੋੜ ਕੇ ਅੰਦਰ ਐਂਟਰ ਹੁੰਦੇ ਨੇ?
ਸਰ, ਮੇਰੀ ਸੱਸ ਗੁਰਮੀਤ ਕੌਰ ਉੱਪਰ ਚੜੀ ਆ, ਕਮਲਪ੍ਰੀਤ ਇਹਦੀ ਅਹ, ਭੈਣ ਅਮਨਦੀਪ ਦੀ, ਨਾਲ ਇਹਨਾਂ ਨੇ ਦੋ ਤਿੰਨ ਜਨਾਨੀਆਂ ਇਹਨਾਂ ਦੇ ਹੋਰ ਸੀ। ਇਹ ਉੱਪਰ ਚੜ੍ਹਦੀਆਂ ਨੇ, ਜਦੋਂ ਦਰਵਾਜ਼ਾ ਤੋੜਿਆ ਜਾਂਦਾ, ਇਹ ਪਹਿਲਾਂ ਮੋੜ ਤੇ ਖੜੀਆਂ ਰਹਿੰਦੀਆਂ ਵਾ। ਜਦੋਂ ਦਰਵਾਜ਼ਾ ਤੋੜ ਲੈਂਦਾ ਵਾ, ਅਮਨਦੀਪ ਸਿੰਘ ਵੱਲੋਂ ਫੋਨ ਕੀਤਾ ਜਾਂਦਾ ਕਿ ਮੈਂ ਦਰਵਾਜ਼ਾ ਤੋੜਤਾ, ਇਹ ਤਾਲੇ ਭੰਨਤੇ ਆ, ਹੁਣ ਤੁਸੀਂ ਆ ਜਾਓ। ਇਹ ਜਨਾਨੀਆਂ ਉੱਪਰ ਚੜ੍ਹਦੀਆਂ ਨੇ, ਬੰਦੇ ਉੱਤੇ ਚੜ੍ਹਦੇ ਨੇ। ਸਰ, ਉਹਨਾਂ ਵਿੱਚੋਂ ਹੁਣ ਕੌਣ ਕਰਕੇ ਗਿਆ ਵਾ, ਸਰ ਇਹ ਮੈਨੂੰ ਨਹੀਂ ਪਤਾ। ਸਰ, ਕੈਸ਼ ਤੇ ਮੇਰੀ ਜੁਐਲਰੀ ਗਾਇਬ ਹੈ।
ਤਾਂ ਕਿੰਨੇ ਦਾ ਨੁਕਸਾਨ ਹੋਇਆ ਟੋਟਲ ਤੁਹਾਡਾ?
ਸਰ, ਸਤਵੰਜਾ ਤੋਂ ਅਠਵੰਜਾ ਹਜ਼ਾਰ ਸੀ ਤੇ ਸਰ ਮੇਰੀ ਦੋ ਤੋਲੇ ਦੀ ਚੈਨ ਸੀ।
ਤਾਂ ਜਿਸ ਤਰ੍ਹਾਂ ਲਗਾਤਾਰ ਇਹ ਤੁਹਾਡੇ ਘਰ ਦੇ ਵਿੱਚ ਆ ਕੇ ਹਮਲਾ ਕਰਦੇ ਪਏ ਨੇ, ਤੋੜ-ਫੋੜ ਕਰਦੇ ਪਏ ਨੇ, ਕਿੰਨੀ ਕੁ ਵਾਰ ਤੁਸੀਂ ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਸ਼ਿਕਾਇਤ ਦੇ ਚੁੱਕੇ ਹੋ?
ਸਰ, ਮੈਂ ਤਿੰਨ ਵਾਰੀ ਤੇ ਸਰ ਇਹ ਤੀਜੀ ਵਾਰੀ ਹੋ ਗਿਆ। ਸਰ, ਮੈਂ ਪੁਲਿਸ ਤੇ ਚੌਂਕੀ ਸਰ ਮੈਂ ਲਗਾਤਾਰ ਫੇਰੇ ਮਾਰਦੀ ਹਾਂ, ਸਰ ਕੀ ਬਣਿਆ ਉਹਦਾ, ਸਰ ਤੁਸੀਂ ਉਹਨੂੰ ਫੜਿਆ ਵਾ ਸਰ, ਲੇਕਿਨ ਕੋਈ ਨਹੀਂ ਹੋ ਰਿਹਾ। ਹਾਂ, ਹੁਣ ਪੁਲਿਸ ਨੇ ਸਰ ਉਹ ਵੀ ਆਪਾਂ ਸੀਪੀ ਸਾਹਿਬ ਕੋਲ ਫੋਨ ਕਰਵਾਇਆ ਏ। ਸੀਪੀ ਸਾਹਿਬ ਨੇ ਸਾਡੀ ਬਹੁਤ ਹੈਲਪ ਕੀਤੀ ਆ। ਸੀਪੀ ਸਾਹਿਬ ਨੇ ਉਸੇ ਵੇਲੇ ਕਿਹਾ ਹੈ ਕਿ ਜੋ ਬਣਦੀ ਕਾਰਵਾਈ ਕੀਤੀ ਜਾਵੇ, ਜੋ ਇਹਨਾਂ ਨਾਲ ਧੱਕਾ ਹੋ ਰਿਹਾ ਹੈ ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਕਰੋ ਤੇ ਜੋ ਇਹਨਾਂ ਦੀ ਕਾਰਵਾਈ ਬਣਦੀ ਆ ਉਹਦੇ ਖਿਲਾਫ ਕਰੋ। ਸਰ, ਫਿਰ ਸਾਡਾ ਇਹ ਪਰਚਾ ਦਰਜ ਹੋਇਆ ਵਾ।
ਲੱਗਦਾ ਕਿ ਤੁਹਾਨੂੰ ਨਸ਼ੇ ਦੀ ਜਿਹੜੀ ਆਵਾਜ਼ ਚੁੱਕਣੀ ਕਿਤੇ ਨਾ ਕਿਤੇ ਮਹਿੰਗੀ ਪੈ ਰਹੀ ਆਪਣੇ ਘਰ ਦੇ ਵਿੱਚ ਹੀ?
ਸਰ, ਮੈਂ ਸੁਣਦੀ ਹੁੰਦੀ ਸੀ ਸਰ, ਅਹ ਹਰ ਕਹਿੰਦੇ ਆ ਹੈਲਪਲਾਈਨ ਨੰਬਰ ਹੈ, ਤੁਸੀਂ ਇਹਦੇ ਤੇ ਫੋਨ ਕਰੋ, ਜੇ ਕੋਈ ਨਸ਼ਾ ਵੇਚਦਾ ਹੈ ਤੁਹਾਡਾ ਨਾਮ ਨਹੀਂ ਆਏਗਾ। ਸਰ, ਮੈਂ ਤੇ ਖੁੱਲ੍ਹੇਆਮ ਹੀ ਖੜੀ ਹੋ ਗਈ। ਮੈਨੂੰ ਪਤਾ ਸੀ ਸਰ ਮੈਨੂੰ ਇਹਦੇ ਵਿੱਚ ਥ੍ਰੈਟ ਹੈਗੇ ਨੇ ਸਰ, ਕਿਉਂਕਿ ਮੇਰਾ ਸਹੁਰਾ ਸਾਹਿਬ ਦੇ ਨਾ ਰਿਲੇਸ਼ਨ ਗੈਂਗਸਟਰ ਨਾਲ ਹੈਗੇ ਨੇ। ਮੈਨੂੰ ਲਗਾਤਾਰ ਉਹਨਾਂ ਵੱਲੋਂ ਵੀ ਧਮਕੀਆਂ ਦਵਾਈਆਂ ਜਾ ਰਹੀਆਂ ਸੀ ਕਿ ਜੇ ਇਹ ਚੀਜ਼ ਦਾ ਹੋਇਆ ਤੇ ਤੈਨੂੰ ਇਹਦਾ ਭਾਰੀ ਨੁਕਸਾਨ ਹੋਏਗਾ। ਲੇਕਿਨ ਸਰ ਮੈਂ ਦਸ ਮਤਲਬ ਬਹੁਤ ਸਾਲ ਮੈਂ ਨਹੀਂ ਬੋਲੀ ਇਹ ਚੀਜ਼ ਦੇ ਬਾਰੇ। ਹੁਣ ਮੈਂ ਚੀਜ਼ ਦੇ ਖਿਲਾਫ ਖੜੀ ਹੋਈ ਹਾਂ, ਲੇਕਿਨ ਸਰ ਮੈਨੂੰ ਇਸ ਤਰ੍ਹਾਂ ਡਰਾਇਆ ਧਮਕਾਇਆ ਜਾ ਰਿਹਾ ਏ, ਉਲਟਾ ਮੈਨੂੰ ਸਰ ਸਾਥ ਦੇਣ ਦੀ ਬਜਾਏ ਮੈਨੂੰ ਕਿਹਾ ਜਾ ਰਿਹਾ ਕਿ ਇਹਦੇ ਫਾਦਰ ਸਾਹਿਬ ਨੂੰ ਪੰਦਰਾਂ ਸਾਲ ਦੀ ਸਜ਼ਾ ਹੋਈ ਆ, ਜੇ ਇਹ ਵੀ ਅੰਦਰ ਜਾ ਕੇ ਥੋੜ੍ਹੀ ਜਿਹੀ ਜੇਲ੍ਹ ਕੱਟ ਆਊਗਾ ਇਹਨੂੰ ਫਰਕ ਨਹੀਂ ਪੈਣਾ, ਲੇਕਿਨ ਨੁਕਸਾਨ ਤੈਨੂੰ ਹੀ ਹੋਣਾ, ਤੂੰ ਇਹਦੇ ਖਿਲਾਫ ਕਿਉਂ ਖੜੀ ਹੋਈ ਹੈ?
ਤਾਂ ਹੁਣ ਤੁਹਾਡੀ ਕੀ ਮੰਗ ਹੈ, ਗ੍ਰਿਫਤਾਰੀ ਹੋਣੀ ਚਾਹੀਦੀ ਹੈ ਨੌਜਵਾਨ?
ਸਰ, ਗ੍ਰਿਫਤਾਰੀ ਹੋਣੀ ਚਾਹੀਦੀ ਆ। ਸਰ, ਇਹਨਾਂ ਦੇ ਘਰ ਦੇ ਜਿਹੜੇ ਸਾਰੇ ਵਿੱਚ ਸ਼ਾਮਿਲ ਨੇ, ਇਹਦੀ ਭੈਣ, ਇਹਦੀ ਮਾਂ, ਇਹਦਾ ਭਰਾ, ਪਾਪਾ ਤੇ ਇਹਦੇ ਪਹਿਲਾਂ ਹੀ ਅੰਦਰ ਨੇ। ਸਰ, ਸਾਰਿਆਂ ਦੀ ਇਹਨਾਂ ਦੀ ਭਰਾ ਤੇ ਸਰ ਕੱਲ੍ਹ ਨਹੀਂ ਸੀ ਆਇਆ ਵੈਸੇ, ਇਹਦੀ ਮਾਂ, ਇਹਦੀ ਭੈਣ ਤੇ ਇਹ ਆਪ ਆਏ ਸੀ। ਸਾਰਾ ਇਹਦੀ ਮਾਂ ਤੇ ਭੈਣ ਨੇ ਸਾਰਾ ਉਹਨਾਂ ਦੇ ਪਤਾ ਸੀ ਉਹਨਾਂ ਨੂੰ, ਉਹਨਾਂ ਨੇ ਦੂਰ ਖੜੇ ਹੋ ਕੇ ਸਾਰਾ ਕੰਮ ਕਰਾਇਆ ਏ। ਸਰ, ਸਾਰਿਆਂ ਦੀ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ ਸਰ, ਕਿਉਂਕਿ ਇਹ ਮੈਨੂੰ ਪੂਰੀਆਂ ਧਮਕੀਆਂ ਦਵਾਉਂਦੇ ਨੇ। ਇਹਨਾਂ ਦੀ ਭੈਣ ਵੱਲੋਂ ਮੈਨੂੰ ਥ੍ਰੈਟ ਆਉਂਦੇ ਨੇ, ਮੈਂ ਤੇਰੀ ਕੁੜੀ ਖੋਲੂੰਗੀ, ਮੇਰੀ ਸੱਸ ਵੱਲੋਂ ਮੈਨੂੰ ਆਉਂਦੇ ਨੇ। ਸਰ, ਇਹ ਬਹੁਤ ਮੈਨੂੰ ਤੰਗ ਪਰੇਸ਼ਾਨ ਕਰਦੇ ਪਏ ਨੇ।
ਤਾਂ ਜੇਕਰ ਬੱਚੀ ਦੀ ਗੱਲ ਕਰੀਏ, ਜਿਹੜੀ ਕੁੜੀ ਦੀ ਛੋਟੀ ਦੀ ਗੱਲ ਕੀਤੀ ਆ, ਉਹ ਕੁੜੀ ਕਿਹਨਾਂ ਦੀ ਆ?
ਸਰ, ਮੈਨੂੰ ਸੀ ਏ ਸੀ, ਕੈਂਸਰ ਸੀ। ਸਰ, ਬੇਟੀ ਉਹ ਮੇਰੀ ਨਹੀਂ ਆ, ਬੇਟੀ ਆ ਅਮਨਦੀਪ ਸਿੰਘ ਜੌੜਾ ਦੀ ਹੈ ਸਰ। ਲੇਕਿਨ ਉਹ ਜਿਹੜੀ ਕਰਵਾਈ ਆ ਸਰ, ਉਹ ਮੈਂ ਹੀ ਲੈਣੀ ਸੀ, ਮੈਂ ਰੱਖਣੀ ਸੀ, ਕਿਉਂਕਿ ਇਹਦਾ ਹੋਰ ਤਾਂ ਕਿਸੇ ਨਾਲ ਮੈਰਿਜ ਨਹੀਂ ਸੀ ਹੋਈ, ਮੇਰੇ ਨਾਲ ਇਹਦੀ ਮੈਰਿਜ ਸੀ। ਇਹਨੇ ਬਾਹਰੋਂ ਕੁੜੀ ਕਰਵਾਈ ਆ, ਉਹ ਕੁੜੀ ਮੇਰੀ ਆ ਸਰ, ਉਹਨੂੰ ਮੈਂ ਪਾਲਦੀ ਪਈ ਆ ਸਰ। ਇਹ ਤਾਂ ਕੁੜੀ ਨੂੰ ਚੰਗਾ ਵੀ ਨਹੀਂ ਸਮਝਦਾ।
ਤੁਹਾਡੀ ਗੱਲ ਬਿਲਕੁਲ ਠੀਕ ਹੈ, ਪਰ ਜੇਕਰ ਅਸੀਂ ਤੁਹਾਡੇ ਘਰ ਵਾਲੇ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਬੱਚੀ ਅਸੀਂ ਘਰ ਦੇ ਵਿੱਚ ਲਿਆਂਦੀ ਆ, ਉਹਨੂੰ ਮਿਲਣ ਵੀ ਨਹੀਂ ਦਿੱਤਾ ਜਾ ਰਿਹਾ ਤੁਹਾਡੇ ਵੱਲੋਂ।
ਸਰ, ਮਿਲਣ ਸਰ ਪਹਿਲਾਂ ਜਦੋਂ ਇਹ ਘਰ ਹੁੰਦਾ ਸੀ ਸਰ, ਕੁੜੀ ਦਾ ਰੰਗ ਥੋੜਾ ਪੱਕਾ ਸੀ, ਜਿਹੜੀ ਜਨਾਨੀ ਕੋ ਕਰਾਇਆ ਸਰ ਉਹਦਾ ਰੰਗ ਪੱਕਾ ਸੀ ਸਰ। ਕੁੜੀ ਨੂੰ ਇਹ ਬਹੁਤ ਗੰਦਾ ਬੋਲਦਾ ਸੀ, ਕੁੜੀ ਕਾਲੀ ਆ ਸਰ। ਕਦੀ ਉਹਨੂੰ ਬੈੱਡ ਤੇ ਚੁੱਕ ਕੇ ਮਾਰਦਾ ਸੀ, ਕਦੀ ਉਹਦੇ ਨਾਲ ਗਲਤ ਬਿਹੇਵੀਅਰ ਕਰਦਾ ਸੀ। ਸਰ, ਤੁਸੀਂ ਸੋਚਦੇ ਹੋ ਇੱਕ ਨਸ਼ੇੜੀ ਬੰਦਾ, ਉਹਨੂੰ ਅਸੀਂ ਕੁੜੀ ਕਿੱਦਾਂ ਹੈਂਡਓਵਰ ਕਰ ਸਕਦੇ ਹਾਂ, ਜਦੋਂ ਇਹਨਾਂ ਦੀ ਸਾਰੀ ਫੈਮਿਲੀ ਕ੍ਰਿਮੀਨਲ ਕੇਸਾਂ ਵਿੱਚ ਉਹਨਾਂ ਦੇ ਨਾਮ ਨੇ। ਆਪਾਂ ਸਰ ਡੀਐਸਪੀ ਸਾਹਿਬ ਨੇ ਕਿਹਾ ਕਿ ਕੁੜੀ ਨੂੰ ਮਿਲਵਾਇਆ ਜਾਵੇ। ਸਰ, ਦੋ ਘੰਟੇ ਆਪਾਂ ਇਹਨੂੰ ਕੁੜੀ ਮਿਲਵਾਈ ਆ। ਸਰ, ਕੋਰਟ ਵਿੱਚ ਕੇਸ ਵਾ, ਜੇ ਇਹਨੇ ਕੁੜੀ ਨੂੰ ਮਿਲਣਾ ਵਾ ਸਰ ਉੱਥੇ ਆਪਣਾ ਕਰੇ, ਅਪਲਾਈ ਕਰੇ ਸਰ, ਕੁੜੀ ਨੂੰ ਮਿਲੇ। ਸਰ, ਮੈਂ ਕੁੜੀ ਤੋਂ ਮਿਲਣ ਤੋਂ ਨਹੀਂ ਰੋਕਦੀ, ਲੇਕਿਨ ਜੇ ਕਵੇ ਕੁੜੀ ਰੱਖਣੀ ਆ ਸਰ, ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ? ਸਰ ਹਾਂ, ਤੁਹਾਨੂੰ ਇੱਕ ਆਹ ਵੀ ਗੱਲ ਦੱਸਦੀ ਹਾਂ, ਇਹ ਕੁੜੀ ਨੂੰ ਸਰ ਜਦੋਂ ਆ ਹੁਣ ਲੜਾਈ ਝਗੜੇ ਤੋਂ ਪਹਿਲਾਂ ਇਹ ਕੁੜੀ ਨੂੰ ਉੱਪਰ ਲੈ ਕੇ ਬੈਠਦਾ ਹੁੰਦਾ ਸੀ ਇੱਥੇ ਸਰ। ਕੁੜੀ ਇਹਦੇ ਲਾਗੇ ਬੈਠੀ ਹੁੰਦੀ ਸੀ ਤੇ ਲਾਗੇ ਬਹਿ ਕੇ ਨਸ਼ੇ ਲਾਉਂਦਾ ਹੁੰਦਾ ਸੀ। ਸਰ, ਤੁਸੀਂ ਕਿਸ ਤਰ੍ਹਾਂ ਸੋਚਦੇ ਹੋ ਕਿ ਇਹਨੂੰ ਮੈਂ ਕੁੜੀ ਦੇਵਾਂ, ਕਿ ਜੇ ਉੱਥੇ ਜਾ ਕੇ ਵੀ ਨਸ਼ੇ ਲਾਵੇ? ਕਮਰੇ ਦੇ ਅੰਦਰ ਬਹਿ ਕੇ ਨਸ਼ੇ ਲਾਉਂਦਾ ਸੀ ਤੇ ਲੜਕੀ ਬਾਹਰ ਮੇਰੀ ਖੇਡਦੀ ਹੁੰਦੀ ਸੀ।
ਤਾਂ ਤੁਸੀਂ ਵੇਖਿਆ ਕਿ ਇੱਕ ਮਹਿਲਾ ਦੇ ਵੱਲੋਂ ਆਪਣੇ ਹੀ ਘਰ ਵਾਲੇ ਦੇ ਉੱਪਰ ਨਸ਼ਾ ਪੀਣ ਦੇ ਤੇ ਨਸ਼ਾ ਵੇਚਣ ਦੇ ਜਿਹੜੇ ਇਲਜ਼ਾਮ ਨੇ ਉਹ ਲਗਾਏ ਜਾ ਰਹੇ ਨੇ। ਤਾਂ ਫਿਲਹਾਲ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਨੂੰ ਨਸ਼ੇ ਦੇ ਖਿਲਾਫ ਆਪਣੇ ਹੀ ਘਰ ਦੇ ਵਿੱਚ ਆਵਾਜ਼ ਚੁੱਕਣੀ ਮਹਿੰਗੀ ਪੈ ਚੁੱਕੀ ਹੈ, ਕਿਉਂਕਿ ਇਹਨਾਂ ਦੇ ਵੱਲੋਂ ਬਹੁਤ ਸਾਰੀਆਂ ਸ਼ਿਕਾਇਤਾਂ ਵੀ ਦਿੱਤੀਆਂ ਗਈਆਂ ਨੇ। ਪਹਿਲਾਂ ਵੀ ਉਸ ਨੌਜਵਾਨ ਦੇ ਉੱਪਰ ਬਹੁਤ ਸਾਰੇ ਮਾਮਲੇ ਦਰਜ ਨੇ। ਤਾਂ ਕੱਲ ਵੀ ਉਹਨਾਂ ਦੇ ਵੱਲੋਂ ਇਸ ਘਰ ਦੇ ਵਿੱਚ ਆ ਕੇ ਸ਼ਰੇਆਮ ਜਿਹੜੀ ਗੁੰਡਾਗਰਦੀ ਕੀਤੀ ਗਈ ਹੈ, ਜਿਹੜੀ ਕਿ ਇੱਕ ਵੀਡੀਓ ਸਾਹਮਣੇ ਘਰ ਦੇ ਵਿੱਚ ਰਹਿ ਰਹੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਬਣਾਈ ਗਈ ਆ। ਤਾਂ ਮਹਿਲਾ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਠਵੰਜਾ ਹਜ਼ਾਰ ਰੁਪਈਆ ਸੀ ਜਿਹੜਾ ਘਰ ਦੇ ਵਿੱਚ ਪਿਆ ਸੀ, ਤਾਂ ਉਹ ਲੈ ਕੇ ਇੱਥੋਂ ਫਰਾਰ ਹੋ ਚੁੱਕੇ ਨੇ, ਜਿਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਮਾਮਲਾ ਵੀ ਦਰਜ ਕਰ ਦਿੱਤਾ ਗਿਆ ਹੈ। ਤਾਂ ਇਸ ਵੇਲੇ ਥਾਣਾ ਸਦਰ ਦੇ ਐਸਐਚਓ ਕੁਲਵਿੰਦਰ ਸਿੰਘ ਜੀ ਸਾਡੇ ਨਾਲ ਨੇ, ਤਾਂ ਪੂਰੀ ਜਾਣਕਾਰੀ ਦੇ ਲਈ ਉਹਨਾਂ ਦੇ ਨਾਲ ਗੱਲਬਾਤ ਕਰਨੇ ਆ। ਤਾਂ ਸਰ, ਇੱਕ ਜਿਹੜੀ ਵੀਡੀਓ ਸਾਹਮਣੇ ਆਈ ਆ, ਕੀ ਆ ਜੀ ਪੂਰਾ ਮਾਮਲਾ?
ਕੱਲ ਸ਼ਾਮ ਨੂੰ ਜੀ ਇੱਕ ਮੋਨਿਕਾ ਨਾਮ ਦੀ ਲੜਕੀ ਨੇ ਕੰਪਲੇਂਟ ਕੀਤੀ ਸੀ ਇੰਚਾਰਜ ਚੌਂਕੀ ਵਿਜੇ ਨਗਰ ਤੋਂ ਕਿ ਉਹਦਾ ਪਤੀ ਨਾਲ ਝਗੜਾ ਹੋ ਗਿਆ ਤੇ ਪਤੀ ਜਿਹੜਾ ਚਾਰ ਪੰਜ ਬੰਦੇ ਲੈ ਕੇ ਉਹਦੇ ਘਰ ਜਿਹੜਾ ਵਾ ਪੌੜੀ ਲਗਾ ਕੇ ਉੱਪਰੋਂ ਦੀ ਤੋੜ ਅ, ਵੜ ਕੇ ਤੋੜ ਭੰਨ ਕੀਤੀ ਆ। ਇਹਦੇ ਸੰਬੰਧ ਵਿੱਚ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਜੋ ਮਾਮਲੇ ਨੂੰ ਮੇਰੇ ਵੱਲੋਂ ਮੌਕਾ ਤੇ ਜਾ ਕੇ plus S I Jagveer Singh incharge ਵੱਲੋਂ ਮੌਕਾ ਤੇ ਜਾ ਕੇ ਤਸਦੀਕ ਕੀਤੀ ਗਈ। ਤਸਦੀਕ ਕਰਨ ਤੋਂ ਬਾਅਦ ਵਿੱਚ ਮਾਮਲਾ ਸਾਹਮਣੇ ਆਇਆ ਵੀ ਵਾਕਈ ਇਹਨਾਂ ਦਾ ਦੋਵਾਂ ਜੀਆਂ ਦਾ ਆਪਸੀ ਡਿਸਪਿਊਟ ਚੱਲ ਰਿਹਾ ਹੈ, ਜੋ ਅਦਾਲਤੀ ਵੀ ਹੈ ਤੇ ਡੋਮੈਸਟਿਕ ਵਾਇਲੈਂਸ ਦਾ ਵੀ ਇਹਨਾਂ ਵੱਖਰੇ ਤੌਰ ਤੇ ਕੀਤਾ ਹੈ, ਡਿਵੋਰਸ ਦਾ ਵੀ ਕੀਤਾ ਹੋਇਆ ਜੀ। ਉਹ ਅੰਡਰ ਕੰਸੀਡਰੇਸ਼ਨ ਦੇ ਦੌਰਾਨ ਹੀ ਮਤਲਬ ਕਿ ਜਿਹੜਾ ਅਮਨਦੀਪ ਸਿੰਘ ਸੀ ਆਪਣੀ ਪਤਨੀ ਨਾਲੋਂ ਵੱਖ ਰਹਿ ਰਿਹਾ ਸੀ, ਪਰ ਇਹ ਆਪਣੀ ਲੜਕੀ ਨੂੰ ਮਿਲਣਾ ਚਾਹੁੰਦਾ ਸੀ, ਜੋ ਇਹ ਆਪਣੇ ਕੋਈ ਅਦਾਲਤੀ ਹੁਕਮ ਹਾਸਲ ਨਹੀਂ ਸਨ ਇਹਨਾਂ ਨੂੰ ਇੱਕ ਦੂਜੇ ਨੂੰ ਮਿਲਣ ਦੇ, ਪਰ ਫਿਰ ਵੀ ਇਹਨੇ ਮਤਲਬ ਕਿ ਚਾਰ ਪੰਜ ਮੁੰਡੇ ਲੈ ਕੇ ਪੌੜੀ ਲਗਾ ਕੇ ਘਰ ਅੰਦਰ ਵੜ ਕੇ ਜਿਹੜੀ ਆ ਉਹ ਤੋੜ ਭੰਨ ਕੀਤੀ ਹੈ। ਤੇ ਇਸ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਚੌਦਾਂ ਕੱਲ ਦੀ ਮਿਤੀ ਬਾਈ ਇੱਕ ਚੌਵੀ ਅੰਡਰ ਸੈਕਸ਼ਨ ਚਾਰ ਸੌ ਬਵੰਜਾ, ਤਿੰਨ ਸੌ ਇਕਤਾਲੀ, ਪੰਜ ਸੌ ਛੇ, ਚਾਰ ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ ਦਾ ਦਰਜ ਰਜਿਸਟਰ ਕੀਤਾ ਗਿਆ ਵਾ। ਜਿਹਦੀ ਇਨਵੈਸਟੀਗੇਸ਼ਨ ਇੰਚਾਰਜ ਚੌਂਕੀ ਵਿਜੇ ਨਗਰ ਵੱਲੋਂ ਕੀਤੀ ਜਾ ਰਹੀ ਹੈ। ਦੌਰਾਨੇ ਤਫਤੀਸ਼ ਜੋ ਵੀ ਕੋ- ਜਿਹੜੇ ਆ ਸਹੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਤਾਂ ਸਰ, ਇਹਦੇ ਵੱਲੋਂ ਪੌੜੀ ਵੀ ਲਗਾਈ ਗਈ ਹੈ ਜੀ ਘਰ ਦੇ ਵਿੱਚ। ਕਿੰਨੇ ਨੌਜਵਾਨਾਂ ਨੂੰ ਲੈ ਕੇ ਉੱਥੇ ਪਹੁੰਚਦਾ ਜੀ ਇਹ ਨੌਜਵਾਨ?
ਇਹ ਤਕਰੀਬਨ ਤਿੰਨ ਤੋਂ ਚਾਰ ਨੌਜਵਾਨਾਂ ਦੇ ਨਾਲ ਸੀ ਜੀ, ਜਿਹਦੇ ਨਾਲ ਮਤਲਬ ਕਿ ਇਹ ਅੰਦਰ ਜਾ ਕੇ ਵੜਿਆ, ਪੌੜੀ ਲਗਾ ਕੇ ਅੰਦਰ ਤੋੜ ਭੰਨ ਵੀ ਕੀਤੀ। ਉਹ ਪਹਿਲਾਂ ਉੱਪਰਲਾ ਗੇਟ ਤੋੜਿਆ, ਬਾਅਦ ਵਿੱਚ ਇਹਨੇ ਹੇਠਲੇ ਗੇਟ ਦੇ ਤਾਲੇ ਤੋੜੇ। ਫਿਰ ਇਹ ਤੇ ਜੋ ਦੌਰਾਨੇ ਤਫਤੀਸ਼ ਦੀ ਸਾਹਮਣੇ ਆਇਆ, ਉਹਦੇ ਮੁਤਾਬਕ ਕਾਰਵਾਈ ਕੀਤੀ ਗਈ ਹੈ ਔਰ ਇਹਦੀ ਗ੍ਰਿਫਤਾਰੀ ਕੀਤੀ ਗਈ ਹੈ।
ਠੀਕ ਹੈ। ਤਾਂ ਤੁਸੀਂ ਵੇਖਿਆ ਕਿ ਥਾਣਾ ਸਦਰ ਦੇ ਐਸਐਚਓ ਕੁਲਵਿੰਦਰ ਸਿੰਘ ਉਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਤਾਂ ਜਲਦ ਹੀ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਏਗੀ। Jagbani ਟੀਵੀ ਦੇ ਲਈ ਗੁਰਪ੍ਰੀਤ ਸਿੰਘ ਚਾਹਿਲ, ਅੰਮ੍ਰਿਤਸਰ।